ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਦੋਂ ਬਾਅਦ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਦੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ 5 ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ।
ਸਰ, ਸਿਮਰਨਜੀਤ ਸਿੰਘ ਮਾਨ ਕਿਉਂ?
ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ, ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ।
ਸਿਮਰਨਜੀਤ ਸਿੰਘ ਮਾਨ ਸਰ।
ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੇ ਲੋਕ ਅੰਮ੍ਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ ਅੰਮ੍ਰਿਤਪਾਲ ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਏ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅੰਮ੍ਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਕਰਵਾਇਆ ਜਾ ਰਿਹਾ। ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੋਂ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ, ਉਹਨਾਂ ਦਾ ਆਸ਼ੀਰਵਾਦ, ਮੈਂ ਵੀ ਇਹੀ ਮੰਗਿਆ ਵੀ ਮੈਨੂੰ, ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ 'ਚ ਹੀ ਰੱਬ ਆ, ਵੀ ਮੈਨੂੰ ਪਰਮਾਤਮਾ ਇਹ ਤਾਕਤ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ, ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦੇਣ, ਉਹ 'ਚ ਹੀ ਰੱਬ ਆ। ਤੇ ਜੇ ਸਾਡੀ ਇਹ ਪੀੜ੍ਹੀ ਅਗਲੀ, ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ, ਆਸ਼ੀਰਵਾਦ ਨਾਲ ਚੱਲ ਪਈ, ਤੇ ਕੋਈ ਕਮੀ ਨਹੀਂ ਆਪਣੇ।
ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਕੇਂਦਰ ਏਜੰਸੀਆਂ ਜਿਹੜੀਆਂ ਉਹ ਸਾਨੂੰ ਤੋੜਨਾ ਚਾਹੁੰਦੀਆਂ ਨੇ, ਜਿਹੜੇ ਸਾਡੇ 'ਚ ਫਾੜ ਪਏ ਨੇ ਉਹ ਕੇਂਦਰ ਏਜੰਸੀਆਂ ਨੇ ਪਾਏ ਆ।
ਮੰਦਭਾਗਾ ਏ ਕਹਿਣਾ ਕੁਛ ਉਹ ਅਲੱਗ ਗੱਲ ਆ, ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ, ਉਹਦੇ ਵਿੱਚ ਜਿਹੜਾ ਵੀ ਕੁਛ ਹੋ ਰਿਹਾ ਉਹ ਮੰਦਭਾਗਾ ਏ, ਬੜਾ ਮਾੜਾ ਏ। ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ, ਅਸੀਂ ਹਾਰੇ ਆ, ਜਿੱਤੇ ਆ, ਜਾਂ ਵੋਟਾਂ ਕਿੰਨੀਆਂ ਪਈਆਂ ਨਹੀਂ ਪਈਆਂ। ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ, ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ ਆ। ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ ਆ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ। ਦਲ ਨਾ ਬਣੋ ਕੱਲਾ, ਅਕਾਲੀ ਬਣੋ।
ਅੰਮ੍ਰਿਤਪਾਲ ਨੂੰ ਲੈ ਕੇ ਸਰ ਬੜਾ ਵਿਵਾਦ ਚੱਲ ਰਿਹਾ। ਉਹਨਾਂ ਦੀ ਮਾਤਾ ਨੇ ਇੱਕ ਵਿਵਾਦ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਇਹ ਇਹੋ ਜਿਹਾ।
ਦੇਖੋ, ਤੁਸੀਂ ਬਹੁਤ ਪੁਰਾਣੇ ਹੋ ਰੋਹਿਤ ਜੀ। ਜਿਹੜਾ ਬੰਦਾ, ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਦੋਂ ਬਾਅਦ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਦੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ 5 ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ।
ਸਰ, ਸਿਮਰਨਜੀਤ ਸਿੰਘ ਮਾਨ ਕਿਉਂ
ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ, ਜਿਹੜੇ ਵੀ ਲੋਕ ਨੇ, ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ।
ਸਿਮਰਨਜੀਤ ਸਿੰਘ ਮਾਨ ਸਰ,
ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ। ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਏ ਜਿਹੜੇ ਲੋਕ ਅੰਮ੍ਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਕਲੀਅਰ ਅੰਮ੍ਰਿਤਪਾਲ ਨੇ ਸਹੁੰ ਚੱਕੀ ਆ, ਉਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਬਿਆਨ ਦਿੱਤਾ। ਤੇ ਹੁਣ ਇਹ ਕੋਈ ਨਾ ਕੋਈ ਐਸੀ ਸ਼ਰਾਰਤੀ ਜਿਹੜੀਆਂ ਏ ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅੰਮ੍ਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਕਰਵਾਇਆ ਜਾ ਰਿਹਾ।
ਅੰਮ੍ਰਿਤਪਾਲ ਬੀਜੇਪੀ 'ਚ ਰਲ ਸਕਦੇ ਨੇ, ਜੁੜ ਸਕਦੇ ਨੇ?
ਨਹੀਂ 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 ਨਹੀਂ, ਬੀਜੇਪੀ ਨੂੰ ਕੀ ਲੋੜ ਆ? ਉਹ ਕਿਸੇ ਵੀ ਪਾਰਟੀ 'ਚ ਰਹਿਣ, ਦੇਸ਼ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ, ਪੰਜਾਬੀਆਂ ਦੀ ਗੱਲ ਕਰਨ, ਸਿੱਖਾਂ ਦੀ ਗੱਲ ਕਰਨ।
ਬੰਦੀ ਸਿੱਖਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਬੰਦੀ ਸਿੱਖਾਂ ਨੂੰ ਲੈ ਕੇ ਬੜਾ ਵਿਵਾਦ ਰਿਹਾ ਵਾ ਔਰ ਤੁਹਾਡੇ
ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ, ਮੈਂ ਤਾਂ ਤੁਹਾਨੂੰ ਪਤਾ ਬਹੁਤ।
ਸ਼੍ਰੀਨਗਰ ਦਾ ਹਮਲਾ ਹੋਇਆ ਹੈ, ਸ਼੍ਰੀਨਗਰ ਜੋ ਹਮਲਾ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਇਹ ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਆ, ਬਿਲਕੁਲ ਮਤਲਬ ਐ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ।
ਪੰਜਾਬ ਜੋ ਮਾਹੌਲ ਹੋ ਰਿਹਾ।
ਜਿਹਦਾ ਜੀ ਕਰਦਾ ਕੁਝ ਵੀ ਬੋਲਦਾ, ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ। ਇੱਥੋਂ ਇਹ ਲੱਗਦਾ ਹੈ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਗੱਲ ਤਾਂ ਇਹ ਹੈ ਅਸਲੀ, ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸੇ ਦਾ ਕਰੂਗਾ, ਜਿਹੜਾ ਉਦੋਂ ਤਕੜਾ ਏ, ਜਿਹਦੇ ਹੱਥ 'ਚ ਕੁਝ ਹੈਗਾ ਏ, ਉਹ ਕਿਸੇ ਨੂੰ ਵੀ ਮਾਰ ਲੂਗਾ, ਕਿਸੇ ਨੂੰ ਵੀ ਖਾ ਲੂਗਾ। ਉਹ ਹਾਲਾਤ ਉਰੇ ਬਣੇ ਹੋਏ ਆ। ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ, ਪਰ ਕਿਤੇ ਨਾ ਕਿਤੇ ਜਿਹੜੀ ਆਫੀਸਰਸ ਨੇ, ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ। ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ ਮੈਂ 5 ਵਜੇ ਗਵਰਨਰ ਸਾਹਿਬ ਨੂੰ ਮਿਲ ਰਿਹਾ, ਇਸ ਕਰਕੇ ਬਈ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ। ਮੈਂ ਇਹ ਨਹੀਂ ਕਹਿੰਦਾ ਫੇਰ ਇਹਨੂੰ ਗਲਤ ਮੰਨਿਆ ਵੀ ਅਸੀਂ ਨਹੀਂ ਕਹਿੰਦੇ ਗਵਰਨਰੀ ਰਾਜ ਲਾਉਣਾ ਜਾਂ ਕੋਈ ਗੱਲ ਕਰਨਾ, ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ, ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਇਹ ਕਿਉਂ ਹੋ ਰਿਹਾ।
ਸਰ, ਮਾਨ ਸਾਹਿਬ ਦਾ ਕਹਿ ਰਹੇ ਨੇ
ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ, ਜੋ ਸੁਝਾਅ ਹੋਊਗਾ, ਮੈਂ ਕੱਲ ਨੂੰ ਗਵਰਨਰ ਸਾਹਿਬ ਨੂੰ ਦਊਂਗਾ।
ਸਰ ਬੀਜੇ।